ਅੱਜ ਅ, ਸਹੁੰ ਚੁੱਕ ਸਮਾਗਮ ਸੀ ਇੱਥੇ, ਕਈ ਅ, ਜਿਹੜੇ ਐਮਸੀ ਸੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਕੀ ਕਹਿਣਾ ਚਾਹੁੰਦੇ ਹੋ? ਕਈ ਐਮਸੀ ਜਿਹੜੇ ਗੈਰ ਹਾਜ਼ਰ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਦੋ ਦੋ ਵਾਰਾਂ ਨੋਟਿਸ ਨਿਕਲਿਆ ਤੇ ਬਹਾਨੇਬਾਜ਼ੀ ਹੋ ਰਹੀ ਹੈ ਜੀ ਇਹ ਨੋਟਿਸ ਕੱਢਣ ਦਾ। ਪਹਿਲਾਂ ਟਾਲ ਦਿੱਤਾ ਗਿਆ ਆ ਤੇ ਹੁਣ ਸਹੁੰ ਚੁੱਕਣ ਲਈ ਹਾਜ਼ਰ ਹੈ ਸਾਰੇ ਕੌਂਸਲਰ। ਉਹ ਪੰਜ ਮਿੰਟ ਦੀ ਪ੍ਰਕਿਰਿਆ ਹੋਈ ਆ ਤੇ ਬਾਅਦ ਚ ਪਤਾ ਲੱਗਾ ਜੀ ਉਹ ਚਲੇ ਗਏ ਆ, ਐਸਡੀਐਮ ਸਾਹਿਬ ਚਲੇ ਗਏ ਨੇ।
ਤੇ ਵੈਸੇ ਪਰਮਜੀਤ ਜੀ, ਇੱਕ ਦੇਖਣ ਚ ਆਇਆ ਵਾ, ਤੁਸੀਂ ਇਹਨਾਂ ਲੋਕ ਚੋਣ ਵੀ ਲੜਾਈ ਆ, ਚੋਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਚਾਰ ਵੀ ਕੀਤਾ ਵਾ। ਕਈ ਚਰਚਾਵਾਂ ਚੱਲ ਰਹੀਆਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵੀ ਆ ਰਿਹਾ ਕਿ ਇਹ ਲੱਗਦਾ ਜੀ ਇਹ ਵਿਧਾਇਕ ਸਾਹਿਬ ਦੀ ਤੇ ਮੰਤਰੀ ਸਾਹਿਬ ਦੀ ਖਿੱਚੋਤਾਣ, ਜਿਹਦੇ ਕਰਕੇ ਚੋਣ ਨਹੀਂ ਹੋ ਰਹੀ।
ਉਹਦੇ ਕਰਕੇ।
ਕੀ ਲੱਗਦਾ ਤੁਹਾਨੂੰ ਇਹ 'ਚ ਕੋਈ ਸੱਚਾਈ ਹੈਗੀ?
ਵੇਖੋ ਜੀ, ਚੋਣ ਤੇ ਇਹਨਾਂ ਕੌਂਸਲਰਾਂ ਨੇ ਲੜੀ ਆ, ਮੈਂ ਤੇ ਭਰਾਵਾ ਵੈਸੇ ਹੱਥ ਜੋੜ ਕੇ ਨਾਲ ਮਦਦ ਕੀਤੀ ਆ। ਜੋ ਇਹ ਮੇਰੇ ਸਾਡੇ ਪਿੰਡਾਂ ਜਾ ਕੇ ਮੇਰੀ ਸਰਪੰਚੀ 'ਚ ਮਦਦ ਕਰਦੇ, ਅਸੀਂ ਉਸ ਭਾਈਚਾਰਾ ਸਾਡੀ ਸਾਂਝ ਇਹਨਾਂ ਨਾਲ, ਉਸ ਤੌਰ ਤੇ ਅਸੀਂ ਇਹਨਾਂ ਦੀ ਮਦਦ ਕੀਤੀ ਕੌਂਸਲਰਾਂ ਨਾਲ। ਇਹ ਫੈਸਲਾ ਤੇ ਸ਼ਹਿਰ ਵਾਸੀਆਂ ਨੇ ਦਿੱਤਾ, ਇਹਨਾਂ ਨੂੰ ਜਿਤਾਇਆ, ਕਿਉਂਕਿ ਦਸ ਸਾਲ ਤੋਂ ਤੁਹਾਨੂੰ ਪਤਾ ਹੀ ਆ ਵੀ ਇਲੈਕਸ਼ਨ ਨਹੀਂ ਹੋਈ, ਇਹ ਟਾਲੀ ਗਈ ਆ। ਤੇ ਇਹ ਜਿਹੜੀ ਕੌਂਸਲਰ ਹੈ ਤੇ ਇਹਨਾਂ ਵਿਚਾਰਿਆਂ ਨੇ ਇਹਨਾਂ ਨੇ ਆਪਣੀ ਮਿਹਨਤ ਨਾਲ ਜਿੱਤੀ ਆ ਤੇ ਸ਼ਹਿਰ ਵਾਸੀਆਂ ਜਿਤਾਇਆ ਇਹਨਾਂ ਨੂੰ ਜੀ।
ਨਹੀਂ, ਹੁਣ ਦੇਖੋ, ਜਿਹੜੇ ਅਧਿਕਾਰੀ ਆ ਉਹ ਵੀ ਸਰਕਾਰ ਦੇ ਅਧਿਕਾਰੀ ਆ। ਸਰਕਾਰ ਮਤਲਬ ਕਿ ਸਰਕਾਰ ਦੇ ਕਹਿਣੇ 'ਚ ਹੁੰਦੇ ਆ। ਅਧਿਕਾਰੀ ਕਿੱਦਾਂ ਬਾਹਰ ਜਾ ਸਕਦੇ ਆ? ਤੇ ਹੋ ਸਕਦਾ ਕਿ ਕੋਈ ਪਾ- ਪਾਰਟੀ ਦੇ ਵਿੱਚੋਂ ਕਿਸੇ ਦਾ ਪ੍ਰੈਸ਼ਰ ਹੋਵੇ?
ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਹੋ ਸਕਦਾ ਅਫਸਰਸ਼ਾਹੀ ਆਪਣੀ ਮਰਜ਼ੀ ਕਰਦੀ ਹੋਵੇ ਕੋਈ, ਕਿਉਂਕਿ ਅ, ਪ੍ਰਬੰਧਕ ਜੋ ਆ ਉਹ ਪਾਵਰਾਂ ਜਿਹੜੀਆਂ ਅਫਸਰਸ਼ਾਹੀ ਕੋਲ ਹੀ ਆ, ਸ਼ਾਇਦ ਉਹ ਉਸ ਕਰਕੇ ਉਹਨਾਂ ਦੀ ਆਤਮਾ ਨਾ ਮੰਨਦੀ ਹੋਵੇ। ਪਰ ਇਹ ਸ਼ਹਿਰ ਵਾਸੀਆਂ ਲਈ ਬੜਾ ਵੱਡਾ ਘਾਟਾ ਆ ਜੀ। ਪੰਜਾਹ ਸੱਠ ਹਜ਼ਾਰ ਵੋਟ ਆ ਜੀ ਤਰਨਤਾਰਨ ਸ਼ਹਿਰ ਦੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਮੈਂ ਤੇ ਐਸਡੀਐਮ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ ਵੀ ਇਹਨਾਂ ਪੰਜੀ ਕੌਂਸਲਰਾਂ ਨੂੰ ਆਪਾਂ ਮੌਕਾ ਦਈਏ, ਨਾ ਕੋਈ ਇਹਨੂੰ ਪੋਲੀਟੀਕਲ ਇਸ਼ੂ ਬਣਾਈਏ। ਇਹ ਨਾ ਤੇ ਕਿਸੇ ਮੰਤਰੀ ਨੇ ਚੁਣਨਾ, ਨਾ ਹਲਕਾ ਵਿਧਾਇਕ ਤੇ ਮੇਰੇ ਖਿਆਲ ਪਹਿਲਾਂ ਹੀ ਦਖਲ ਨਹੀਂ ਦੇ ਰਹੇ ਇੱਥੇ। ਅਸੀਂ ਤਾਂ ਹਲਕਾ ਵਿਧਾਇਕ ਨੂੰ ਕਿਤੇ ਦੇਖਿਆ ਨਹੀਂ ਇੱਥੇ ਕਮੇਟੀ ਦੇ ਵਿੱਚ। ਮੇਰੇ ਖਿਆਲ ਹੈ ਕਿ ਕੌਂਸਲਰ ਜਿਹੜਾ ਪ੍ਰਧਾਨ ਜਿਹੜਾ ਉਹ ਪੰਜੀ ਕੌਂਸਲਰਾਂ ਨੇ ਜਿੱਤ ਚੁਣਨਾ ਆ ਤੇ ਮੇਰੇ ਖਿਆਲ ਇਹਨਾਂ ਨੂੰ ਚੁਣਨਾ ਚਾਹੀਦਾ, ਚੁਣਨ ਦਾ ਮੌਕਾ ਦੇਣਾ ਚਾਹੀਦਾ। ਇਲੈਕਸ਼ਨ ਬਾਰ-ਬਾਰ ਡਿਲੇ ਨਾ ਕਰਨ, ਅਖੀਰ ਇਹਨਾਂ ਪੰਜੀਆਂ ਨੇ ਹੀ ਚੁਣਨਾ। ਇਹ ਦਾਲ ਉੱਦਾਂ ਕਿਸੇ ਦੀ ਮੈਨੂੰ ਲੱਗਦੀ ਨਹੀਂ, ਗੱਲ ਨਹੀਂ ਕਿਸੇ ਦੀ।